ਬਾਲੀਵੁੱਡ ਦੀ ਗਲੈਮਰਸ ਅਦਾਕਾਰਾ ਉਰਵਸ਼ੀ ਰੌਤੇਲਾ ਦੀ ਗੱਲ ਕਰੀਏ ਤਾਂ ਹਾਲ ਹੀ ਦੇ ਵਿੱਚ ਕਾਨਸ ਦੇ ਰੈੱਡ ਕਾਰਪੇਟ ਤੇ ਉਹਨਾਂ ਨੂੰ ਜਾਦੂ ਫੈਲਾਉਂਦੇ ਦੇਖਿਆ ਗਿਆ ਸੀ। ਉਹਨਾਂ ਨੇ ਕਾਲੇ ਰੰਗ ਦਾ ਗਾਊਨ ਪਾਇਆ ਹੋਇਆ ਸੀ, ਪਰ ਲੋਕਾਂ ਨੇ ਦੇਖਿਆ ਕਿ ਉਹਨਾਂ ਦੀ ਡਰੈਸ ਸਲੀਵਸ ਦੇ ਨੇੜੇ ਤੋਂ ਫਟੀ ਹੋਈ ਸੀ। ਲੋਕਾਂ ਨੇ ਇਸ ਕਾਰਨ ਕਈ ਤਰੀਕੇ ਦੇ ਸਵਾਲ ਵੀ ਚੁੱਕੇ। ਨੇਟੀਜ਼ਨਸ ਨੇ ਉਹਨਾਂ ਨੂੰ ਕਿਹਾ ਕਿ ਉਹ ਫਟੇ ਕੱਪੜੇ ਪਹਿਨ ਕੇ ਰੈੱਡ ਕਾਰਪੇਟ ਤੇ ਜਾਣ ਵਾਲੀ ਪਹਿਲੀ ਭਾਰਤੀ ਮਹਿਲਾ ਹੈ। ਇਸ ਤਰ੍ਹਾਂ ਕਹਿ ਕੇ ਉਹਨਾਂ ਦਾ ਮਜ਼ਾਕ ਉਡਾਇਆ ਗਿਆ। ਹੁਣ ਉਰਵਸ਼ੀ ਰੌਤੇਲਾ ਨੇ ਇਸ ਤੇ ਚੁੱਪੀ ਤੋੜ ਦਿੱਤੀ ਹੈ। ਉਰਵਸ਼ੀ ਰੌਤੇਲਾ ਨੇ ਦੱਸਿਆ ਕਿ ਸੱਤਰ ਸਾਲ ਦੀ ਇੱਕ ਔਰਤ ਨੂੰ ਸੜਕ ਪਾਰ ਕਰਨ ਦੇ ਵਿੱਚ ਮਦਦ ਕਰਨ ਦੀ ਕੋਸ਼ਿਸ਼ ਕਰਦੇ ਹੋਏ ਉਹਨਾਂ ਦੀ ਕਾਰ ਦਾ ਡਰਾ- ਜਿਹੜਾ ਕਾਰ ਦਾ ਅਚਾਨਕ ਕਾਰ ਰੁਕ ਗਈ, ਜਿਸ ਤੋਂ ਬਾਅਦ ਡਰਾਈਵਰ ਨੇ ਧੱਕਾ ਮਾਰਿਆ, ਜਿਸ ਕਾਰਨ ਉਹਨਾਂ ਦੀ ਜਿਹੜੀ ਡਰੈਸ ਹੈ ਉਹ ਫਟ ਗਈ ਸੀ। ਦਰਅਸਲ ਤੁਹਾਨੂੰ ਦੱਸ ਦਈਏ ਕਿ ਰੈੱਡ ਕਾਰਪੇਟ ਤੇ ਹਾਲ ਹੀ ਦੇ ਵਿੱਚ ਉਰਵਸ਼ੀ ਰੌਤੇਲਾ ਨੂੰ ਦੇਖਿਆ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਆਪਣਾ ਇਹ ਬਿਆਨ ਦਿੱਤਾ ਹੈ। ਹਾਲ ਹੀ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਜ਼ਿਆਦਾ ਉਹਨਾਂ ਦਾ ਮਜ਼ਾਕ ਉਡਾਇਆ ਗਿਆ ਸੀ ਤੇ ਇਹ ਕਹਿ ਕੇ ਕਿ ਰੈੱਡ ਕਾਰਪੇਟ ਤੇ ਉਹ ਫਟੇ ਕੱਪੜੇ ਪਾ ਕੇ ਆਉਣ ਵਾਲੀ ਪਹਿਲੀ ਮਹਿਲਾ ਹੈ, ਇਹ ਕਹਿ ਕੇ ਉਹਨਾਂ ਦਾ ਮਜ਼ਾਕ ਲੋਕਾਂ ਦੇ ਵੱਲੋਂ ਉਡਾਇਆ ਗਿਆ ਸੀ, ਜਿਸ ਤੋਂ ਬਾਅਦ ਹੁਣ ਉਰਵਸ਼ੀ ਰੌਤੇਲਾ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਆਖਿਰਕਾਰ ਕੈਨਸ ਵਰਗੇ ਇੰਨੇ ਵੱਡੇ ਫੈਸਟੀਵਲ ਦੇ ਵਿੱਚ ਕਿਵੇਂ ਉਹ ਇੱਕ ਫਟੀ ਡਰੈਸ ਪਾ ਕੇ ਪਹੁੰਚੇ ਹੋਏ ਸੀ।